ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਜੁੜੇ ਹੋ TIWANA CREATION ਦੇ ਨਾਲ। ਸਾਡਾ WhatsApp number ਹੈ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਤਰੇਹਠ ਛੱਤੀ ਤੇ ਲੋਕੇਸ਼ਨ ਹੈਗੀ ਆ ਇੱਕ ਸੌ ਚੌਵੀ ਸੀ ਰਣਜੀਤ ਨਗਰ, ਨੀਅਰ ਟਿਵਾਣਾ ਚੌਂਕ, ਪਟਿਆਲਾ। ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ, ਸਾਡੇ ਸਟੋਰ ਤੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਅਸੀਂ ਸਟਿਚਿੰਗ ਵੀ ਕਰਦੇ ਹਾਂ। ਆਲ ਇੰਡੀਆ ਆਪਣੀ ਜਿਹੜੀ ਸ਼ਿਪਿੰਗ ਆ ਉਹ ਬਿਲਕੁਲ ਫ੍ਰੀ ਰਹਿੰਦੀ ਹੈ। ਅਗਰ ਬਾਹਰਲੀਆਂ ਭੈਣਾਂ ਨੇ ਸੂਟ ਸਟਿਚ ਕਰਾਉਣੇ ਆ ਜਾਂ ਸਾਡੇ ਤੋਂ ਤਿਆਰ ਕਰਾਉਣੇ ਆ ਜਾਂ ਲੈਣੇ ਆ, ਤਾਂ ਰੇਟ ਇਹੀ ਹੈ ਜੋ ਅਸੀਂ ਇੰਡੀਆ 'ਚ ਦਿੰਨੇ ਆ, ਪਰ ਸ਼ਿਪਿੰਗ ਚਾਰਜਿਸ ਨੇ ਜਿਹੜੇ ਉਹ ਉਹਨਾਂ ਨੂੰ ਪੇ ਕਰਨੇ ਪੈਣਗੇ। ਮੇਰੀ ਇੱਕ ਰਿਕੁਐਸਟ ਹੈ ਜੀ, ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰ ਲਓ, ਸ਼ੇਅਰ ਕਰੋ। ਇੰਸਟਾ ਤੇ ਮੇਰੀ ਆਈਡੀ ਹੈ TIWANA CREATION, ਉਸ ਨੂੰ ਫੋਲੋ ਕਰੋ ਤਾਂ ਕਿ ਰੀਜ਼ਨੇਬਲ ਰੇਟ ਤੇ ਸੂਟ ਨੇ ਜਿਹੜੇ ਫ੍ਰੀ ਸ਼ਿਪਿੰਗ 'ਚ ਤੁਹਾਡੇ ਘਰਾਂ ਤੱਕ ਪਹੁੰਚਦੇ ਹੋਣ। ਆਪਾਂ ਹੈਂਡ ਵਰਕ ਵੀ ਕਰਦੇ ਹਾਂ, ਮਸ਼ੀਨੀ ਵਰਕ ਵੀ ਕਰਦੇ ਹਾਂ, ਵਿਦ ਦੁਪੱਟਾ ਸੂਟ ਵੀ ਨੇ ਆਪਣੇ ਕੋਲ, ਪਾਰਟੀ ਵੇਅਰ ਸੂਟ ਵੀ ਨੇ। ਹਰ ਤਰ੍ਹਾਂ ਦਾ ਜਿਹੜਾ ਸੂਟ ਹੈ ਤੁਹਾਨੂੰ ਰੀਜ਼ਨੇਬਲ ਰੇਟ ਤੇ ਫ੍ਰੀ ਸ਼ਿਪਿੰਗ 'ਚ ਮਿਲੂਗਾ। ਅਗਰ ਤੁਸੀਂ ਸਟਿਚ ਕਰਾਉਣੇ ਆ ਸੂਟ ਤਾਂ ਆਪਣਾ ਨਾਪ ਭੇਜ ਕੇ ਫ੍ਰੀ ਸ਼ਿਪਿੰਗ ਦੇ ਵਿੱਚ ਤੁਸੀਂ ਜਿਹੜਾ ਸੂਟ ਹੈ ਸਟਿਚ ਹੋ ਕੇ ਤੁਹਾਡੇ ਘਰ ਤੱਕ ਪਹੁੰਚਦਾ ਹੋਊਗਾ। ਤੇ ਮੈਂ ਉਹ ਭੈਣਾਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਜੀ ਜਿਹੜੀਆਂ ਸਾਡੇ ਨਾਲ ਜੁੜ ਚੁੱਕੀਆਂ ਨੇ ਔਰ ਜੁੜ ਰਹੀਆਂ ਨੇ। Thanks ਸਾਰਿਆਂ ਦਾ, ਹੌਸਲਾ ਅਫਜ਼ਾਈ ਕਰਨ ਦਾ ਬਹੁਤ ਬਹੁਤ ਧੰਨਵਾਦ। ਜੇ ਤੁਸੀਂ ਨਹੀਂ ਜੁੜੇ ਹੈਗੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ ਤੇ ਰੀਜ਼ਨੇਬਲ ਰੇਟ ਤੇ ਸੂਟ ਨੇ ਜਿਹੜੇ ਉਹ ਜਿਹੜਾ ਵੀ ਸੂਟ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ WhatsApp ਤੇ ਤੁਸੀਂ ਮੈਸੇਜ ਭੇਜ ਦਿਆ ਕਰੋ। ਚਲੋ ਜੀ, ਫਿਰ ਆਪਾਂ ਅੱਜ ਦੀ ਜਿਹੜੀ ਵੀਡੀਓ ਆ ਉਹ ਸ਼ੁਰੂ ਕਰਦੇ ਹਾਂ। ਹਾਂਜੀ, ਆਹ ਵਾਲਾ ਆਪਣਾ ਸੂਟ ਹੈ ਜਿਹੜਾ ਇਹ ਹੈਗਾ ਮਸਲੀਨ ਦਾ ਜੀ, ਆਲ ਓਵਰ ਇਹ ਸੂਟ ਹੈ, ਪੰਜ ਮੀਟਰ ਪੂਰੀ ਇਹਦੀ ਕੱਟ ਰਹੂਗੀ। ਇਹਦਾ ਤੁਸੀਂ ਪ੍ਰਿੰਟ ਦੇਖ ਸਕਦੇ ਹੋ, ਬੜਾ ਸੋਹਣਾ ਜਿਹਾ ਪ੍ਰਿੰਟ ਹੈ ਔਰ ਜਿਹੜਾ ਕਲਰ ਹੈ ਉਹ ਵੀ ਬਹੁਤ ਹੀ ਜ਼ਿਆਦਾ ਸੋਹਣਾ। ਇਹ ਵਿਦ ਦੁਪੱਟਾ ਰਹਿਣਗੇ ਜਿਹੜੇ ਅੱਜ ਦੇ ਸੂਟ ਨੇ। ਤੁਸੀਂ ਜਿਹੜਾ ਵੀ ਪਸੰਦ ਆਊਗਾ ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ ਹੋ। ਇਹਦਾ ਜਿਹੜਾ ਦੁਪੱਟਾ ਹੈ ਜੀ ਉਹ ਹੈਗਾ ਮਸਲੀਨ ਦਾ, ਪੂਰਾ ਖੁੱਲਾ ਡੁੱਲਾ ਦੁਪੱਟਾ ਰਹੂਗਾ। ਬਹੁਤ ਹੀ ਸੌਫਟ ਜਿਹਾ ਇਹ ਕੱਪੜਾ ਜਿਹੜਾ ਸੂਟ ਦਾ ਬਹੁਤ ਜ਼ਿਆਦਾ ਸੋਹਣਾ, ਔਰ ਦੁਪੱਟੇ ਦਾ ਵੀ ਪੂਰਾ ਖੁੱਲਾ ਡੁੱਲਾ ਦੁਪੱਟਾ। ਇਹ ਹਜੇ ਦੋ ਮਹੀਨੇ ਆਪਾਂ ਨੂੰ ਇਸ ਤਰ੍ਹਾਂ ਦੇ ਜਿਹੜੇ ਕੱਪੜੇ ਨੇ ਉਹ ਪਾਉਣ ਦੀ ਲੋੜ ਪੈਣੀ ਹੈ। ਸੋ ਇਹ ਸੂਟ ਦੀ ਜਿਹੜੀ ਲੁੱਕ ਹੈ ਉਹ ਇਸ ਤਰ੍ਹਾਂ ਦੀ ਆਊਗੀ।
ਬੇਹੱਦ ਸੌਫਟ ਸੂਟ ਹੈ ਜੀ। ਤੁਸੀਂ ਇੱਕ ਵਾਰੀ ਜੇ ਸੂਟ ਮੰਗਵਾ ਲਿਆ, ਤੁਸੀਂ ਦੁਬਾਰਾ ਜ਼ਰੂਰ ਆਰਡਰ ਕਰੋਗੇ। ਫੈਬਰਿਕ ਦੀ ਆਪਣੀ ਪੂਰੀ ਗਰੰਟੀ ਰਹਿੰਦੀ ਹੈ। ਬੜਾ ਸੋਹਣਾ ਜਿਹਾ, ਬੜਾ ਪਿਆਰਾ ਜਿਹਾ ਕਲਰ ਹੈ। ਇਹ ਵਾਲਾ ਹੈਗਾ ਕਲਰ ਚੇਂਜ ਹੈ, ਬਟ ਪ੍ਰਿੰਟ ਹੈ ਜਿਹੜਾ ਆਪਾਂ ਜਿਹੜਾ ਪਹਿਲਾ ਸੂਟ ਦਿਖਾ ਚੁੱਕੇ ਹਾਂ ਉਹੀ ਹੈ, ਉਹੀ ਫੈਬਰਿਕ ਹੈ ਸੇਮ। ਇਹ ਸਾਰੇ ਸੂਟ ਨੇ ਜਿਹੜੇ ਅੱਜ ਆਪਾਂ ਦਿਖਾਵਾਂਗੇ, ਇਹਨਾਂ ਦਾ ਰੇਟ ਸਾਢੇ ਤੇਰਾਂ ਸੌ ਰੁਪਇਆ ਰਹੂਗਾ, ਵਿਦ ਦੁਪੱਟਾ ਰਹਿਣਗੇ ਇਹ ਸਾਰੇ ਸੂਟ। ਕਲਰ ਪੂਰੇ ਫਾਸਟ ਰਹਿਣਗੇ, ਕੋਈ ਇਹਦਾ ਕੱਪੜੇ ਦਾ ਕੋਈ ਵੀ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ। ਕਲਰ ਨੇ ਜਿਹੜੇ ਉਹ ਫਾਸਟ ਕਲਰ ਨੇ। ਇਹਦੇ ਵਿੱਚ ਇੱਕ ਇਹ ਆ ਗਿਆ, ਬੜਾ ਹੀ ਸੋਹਣਾ ਜਿਹਾ ਕਲਰ ਹੈ ਇਹ। ਪ੍ਰਿੰਟ ਉਹੀ ਹੈ ਜੀ ਸੇਮ ਜੋ ਆਪਾਂ ਪਹਿਲਾਂ ਦਿਖਾਇਆ ਸੀਗਾ। ਤੇ ਦੁਪੱਟੇ ਪੂਰੇ ਖੁੱਲੇ ਡੁੱਲੇ ਦੁਪੱਟੇ ਨੇ, ਸੌਫਟ ਸੌਫਟ ਜਿਹੇ ਗਰਮੀਆਂ 'ਚ ਲੈਣ ਲਈ। ਸੋ ਇਹਦੀ ਸੂਟ ਦੀ ਲੁੱਕ ਹੈ ਜਿਹੜੀ ਉਹ ਇਸ ਤਰ੍ਹਾਂ ਦੀ ਆ ਰਹੀ ਹੈ। ਬੜੇ ਸੋਹਣੇ ਜਿਹੇ ਡਿਜ਼ਾਈਨ ਔਰ ਕਲਰ ਨੇ ਇਹਦੇ ਵਿੱਚ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈ ਸੂਟ। ਹਾਂਜੀ, ਉਸੇ ਪ੍ਰਿੰਟ 'ਚ ਇਹ ਆ ਗਿਆ ਜੀ ਤੀਜਾ ਸੂਟ। ਇਸ ਦਾ ਕਲਰ ਚੇਂਜ ਹੈ, ਬੜਾ ਸੋਹਣਾ ਕਲਰ ਹੈ ਇਹ। ਤਿੰਨੇ ਕਲਰ ਆਪ ਦੀ ਜਗ੍ਹਾ ਸੋਹਣੇ ਨੇ। ਆਹ ਲਓ ਜੀ, ਪ੍ਰਿੰਟ ਬੇਹੱਦ ਸੋਹਣਾ ਔਰ ਜਿਹੜੀ ਫੈਬਰਿਕ ਆ ਉਹ ਵੀ ਬੇਹੱਦ ਸੋਹਣੀ ਆ, ਬਹੁਤ ਹੀ ਸੌਫਟ ਹੈ। ਲਾਈਨਿੰਗ ਦੀ ਇਹਦੇ ਥੱਲੇ ਕੋਈ ਲੋੜ ਨਹੀਂ ਹੈਗੀ ਤੁਹਾਨੂੰ। ਜਿਹੜੇ ਰੂਟੀਨ 'ਚ ਮਤਲਬ ਕਿ ਆਫਿਸ ਵੇਅਰ ਵੀ ਇਹ ਹੈ, ਆਪਣਾ ਰੂਟੀਨ ਦੇ ਵਿੱਚ ਆਪਾਂ ਇਹ ਲੈ ਸਕਦੇ ਹਾਂ ਕਿਉਂਕਿ ਸੌਫਟ ਬਹੁਤ ਹੈ ਕੱਪੜਾ। ਇਹ ਆ ਜਾਂਦਾ ਇਸ ਦਾ ਦੁਪੱਟਾ, ਬੜਾ ਸੋਹਣਾ ਜਿਹਾ ਇਹ ਕਲਰ ਹੈ। ਜੇ ਪਸੰਦ ਆਇਆ ਤਾਂ ਸਕਰੀਨਸ਼ਾਟ ਲੈ ਲਿਓ ਜੀ। ਇਹ ਜਿੰਨੇ ਸੂਟ ਨੇ ਸਾਰੇ ਸਾਢੇ ਤੇਰਾਂ ਸੌ ਦੇ ਰਹਿਣਗੇ, ਸ਼ਿਪਿੰਗ ਇਹਨਾਂ ਦੀ ਫ੍ਰੀ ਰਹੂਗੀ। ਔਰ ਜੇ ਤੁਸੀਂ ਸਟਿਚ ਕਰਾਉਣੇ ਆ ਤਾਂ ਆਪਣਾ ਨਾਪ ਭੇਜ ਕੇ ਸਾਡੇ ਤੋਂ ਤੁਸੀਂ ਸਟਿਚ ਵੀ ਕਰਵਾ ਸਕਦੇ ਹੋ। ਹਾਂਜੀ, ਆਹ ਵਾਲਾ ਸੂਟ ਹੈ ਜਿਹੜਾ ਬੜਾ ਹੀ ਸੋਹਣਾ ਇਹਦਾ ਵੀ ਫੈਬਰਿਕ ਹੈ। ਇਹ ਕੁਛ ਉਹਨਾਂ ਜਿਹੜੇ ਪਹਿਲਾਂ ਸੂਟ ਦਿਖਾਏ ਉਹਨਾਂ ਨਾਲੋਂ ਕੁਛ ਹਟ ਕੇ ਹੈ ਇਸਦਾ ਜਿਹੜਾ ਕੱਪੜਾ, ਬਟ ਬਹੁਤ ਹੀ ਸੌਫਟ, ਮਖਮਲ ਜਿਵੇਂ ਹੁੰਦੀ ਹੈ ਨਾ ਉਸ ਤਰ੍ਹਾਂ ਦਾ। ਔਰ ਬ੍ਰਾਂਡਿਡ ਸੂਟ ਨੇ ਸਾਰੇ, ਪ੍ਰੀਮੀਅਮ ਕੁਆਲਿਟੀ ਦੇ ਸਾਰੇ, ਪ੍ਰੀਮੀਅਮ ਰੇਂਜ ਲਿਖਿਆ ਹੋਇਆ ਤੁਹਾਨੂੰ ਮਿਲੂ ਇੱਥੇ ਸਟੈਂਪ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹ ਵੀ ਵਿਦ ਦੁਪੱਟਾ ਰਹੂਗਾ, ਕਲਰ ਇਹਦਾ ਬੜਾ ਸੋਹਣਾ ਇਹ ਰਹੂਗਾ, ਮੈਚਿੰਗ ਉਹ ਤਿੰਨ ਸੀਗੇ ਜਿਹੜੇ ਉਹ ਆਲ ਓਵਰ ਸੀਗੇ। ਇਹਦੇ ਵਿੱਚ ਇਹ ਆ ਜਾਂਦੀ ਹੈ ਇਸ ਦੀ ਸ਼ਰਟ, ਬਹੁਤ ਹੀ ਲਾਈਟ weight ਕੱਪੜਾ ਹੈ ਔਰ ਬਹੁਤ ਸੌਫਟ ਕੱਪੜਾ। ਜਿਹੜੇ ਇਸ ਤਰ੍ਹਾਂ ਦੀ ਪਸੰਦ ਕਰਦੇ ਆ ਨਾ ਰਾਇਲ ਜਿਹੇ ਕੱਪੜੇ, ਉਹਨਾਂ ਦੇ ਲਈ ਇਹ ਬਹੁਤ ਹੀ ਵਧੀਆ ਉਹ ਹੈ। ਪ੍ਰਿੰਟ ਵੀ ਬੇਹੱਦ ਸੋਹਣਾ, ਕਲਰ ਵੀ ਬੇਹੱਦ ਸੋਹਣਾ। ਤੇ ਨਾਲ ਇਸ ਦੇ ਆ ਆ ਗਈ ਜੀ ਬਾਟਮ। ਇਹਦਾ ਫੈਬਰਿਕ ਵੀ ਹੈ ਜਿਹੜਾ, ਉਹ ਆਪਾਂ ਜਿਵੇਂ ਸਿੰਪਲ ਜਿਹੀ ਕਾਟਨ ਹੁੰਦੀ ਆ ਉਸ ਤਰ੍ਹਾਂ ਦਾ ਨਹੀਂ ਹੈਗਾ, ਪੂਰੀ ਬ੍ਰਾਂਡਿਡ ਇਹਦੀ ਫੈਬਰਿਕ ਰਹੇਗੀ। ਕੁੱਲ ਮਿਲਾ ਕੇ ਜੀ ਆਪਣੇ ਜਿਹੜੇ ਸੂਟ ਹੁੰਦੇ ਆ, ਉਹ ਤੁਸੀਂ ਜਿਵੇਂ ਇੱਕ ਵਧੀਆ ਦੁਕਾਨ ਤੇ ਜਾਂਦੇ ਹੋ, ਉੱਥੇ ਬੜੇ ਬੜੇ ਵਧੀਆ ਰੇਟਾਂ ਤੇ ਤੁਹਾਨੂੰ ਮਿਲਦੇ ਨੇ, ਉਹੀ ਸੂਟ ਨੇ ਜਿਹੜੇ ਉਹ ਅਸੀਂ ਬਹੁਤ ਰੀਜ਼ਨੇਬਲ ਰੇਟ ਤੇ ਤੁਹਾਨੂੰ ਇੱਥੇ ਦਿੰਨੇ ਆ, ਔਰ ਉਹ ਵੀ ਫ੍ਰੀ ਸ਼ਿਪਿੰਗ ਦੇ ਵਿੱਚ। ਇਹਦਾ ਰੇਟ ਵੀ ਸਾਢੇ ਤੇਰਾਂ ਸੌ ਰਹੂਗਾ ਜੀ। ਤੇ ਇਹਦਾ ਦੁਪੱਟਾ ਬਹੁਤ ਜ਼ਿਆਦਾ ਸੋਹਣਾ ਮਸਲੀਨ ਦਾ। ਆ ਦੇਖੋ, ਇਹ ਜਿਹੜੀ ਕੰਨੀ ਤੇ ਮਸਲੀਨ ਵਧੀਆ ਹੁੰਦੀ ਆ, ਅਸਲੀ ਮਸਲੀਨ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ। ਇਹ ਆ ਗਈ ਇਸ ਸੂਟ ਦੀ ਲੁੱਕ। ਰੇਟ ਹੈਗਾ ਇਹਦਾ ਸਾਢੇ। ਆਹ ਵਾਲਾ ਸੂਟ ਆ ਗਿਆ ਜੀ ਤਮੰਨਾ ਬ੍ਰਾਂਡ ਦਾ, ਬਿਲਕੁਲ ਡਿਫਰੈਂਟ ਜਿਹਾ ਇਸ ਦਾ ਜਿਹੜਾ ਪ੍ਰਿੰਟ ਹੈ ਜਿਹੜਾ, ਉਹ ਵੀ ਬਹੁਤ ਜ਼ਿਆਦਾ ਸੋਹਣਾ। ਕੱਪੜਾ ਤੁਹਾਨੂੰ ਪਤਾ ਹੀ ਹੈ ਤਮੰਨਾ ਬ੍ਰਾਂਡ। ਤੇ ਇਹਦੇ ਪੱਲੇ ਤੇ ਨਾ ਇਸ ਤਰ੍ਹਾਂ ਦਾ ਆਰੀ ਵਰਕ ਹੋਇਆ ਹੋਇਆ, ਬੜਾ ਟ੍ਰੈਂਡ ਦੇ ਵਿੱਚ ਹੈ ਇਹ ਆਰੀ ਵਰਕ ਹੈ ਜਿਹੜਾ। ਕਾਫੀ ਹੁਣ ਕੋਸਟਲੀ ਸੂਟ ਬਣ ਰਹੇ ਨੇ, ਆਪਾਂ ਅੱਗੇ ਫੰਕਸ਼ਨਾਂ ਤੇ ਬਣਾਉਣ ਦੇ ਲਈ, ਪਾਉਣ ਦੇ ਲਈ ਆਪਾਂ ਦਿੱਤੇ ਹੋਏ ਨੇ। ਜਿਹੜਾ ਇਹਦਾ ਦੁਪੱਟਾ ਉਹ ਵੀ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਡਿਫਰੈਂਟ ਜਿਹੀ ਲੁੱਕ ਦਿੰਦਾ। ਇਹ ਬ੍ਰਾਂਡ ਤਾਂ ਆਪਾਂ ਨੂੰ ਪਤਾ ਹੀ ਹੈ ਸਾਰਿਆਂ ਨੂੰ। ਸੂਟ ਆਪਣੇ ਸਾਰੇ ਪ੍ਰੀਮੀਅਮ ਰੇਂਜ ਦੇ ਰਹਿੰਦੇ ਆ ਜੀ, ਬਟ ਤੁਹਾਨੂੰ ਅਸੀਂ ਬਹੁਤ ਰੀਜ਼ਨੇਬਲ ਰੇਟ ਤੇ ਦਿੰਨੇ ਆ ਆਪਾਂ ਸੂਟ। ਇਹਦੇ ਪੱਲੇ ਤੇ ਆ ਜਾਊਗਾ ਸਾਰਾ ਹੀ ਆਰੀ ਵਰਕ ਹੈ। ਆਰੀ ਵਰਕ ਵੀ ਐ ਨਹੀਂ ਹੈਗਾ ਵੀ ਉਹੀ ਜਿਵੇਂ ਹੁੰਦਾ, ਪੂਰਾ ਸੋਲਿਡ ਆਰੀ ਵਰਕ ਹੈ। ਆ ਗਈ ਜੀ ਇਹਦੀ ਬ੍ਰਾਂਡ ਦੀ ਤਮੰਨਾ, ਸਟਿੱਕਰ ਲੱਗਿਆ ਹੋਇਆ। ਇਹ ਆ ਜਾਂਦਾ ਜੀ ਸ਼ਰਟ ਦਾ ਇਹ ਪ੍ਰਿੰਟ ਰਹੇਗਾ। ਤੇ ਇਹ ਆ ਗਈ ਜੀ ਇਸ ਦੀ ਬਾਟਮ। ਬਿਲਕੁਲ ਫਾਈਨ ਕੁਆਲਿਟੀ ਹੁੰਦੀ ਹੈ, ਫਾਈਨ ਜਿਹੜੀ ਕਾਟਨ ਹੁੰਦੀ ਹੈ। ਇਹਦਾ ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣਾ, ਬਿਲਕੁਲ ਡਿਫਰੈਂਟ ਜਿਹਾ ਦੁਪੱਟਾ। ਤੁਸੀਂ ਜਦੋਂ ਡਿਫਰੈਂਟ ਜਿਹੀ ਚੀਜ਼ ਕਲਰ ਡਿਜ਼ਾਈਨ ਪਾਉਂਗੇ ਤਾਂ ਸਾਰਿਆਂ 'ਚ ਡਿਫਰੈਂਟ ਜਿਹੀ ਲੱਗੋਗੇ। ਆ ਦੇਖੋ, ਇਹਦੇ 'ਚ ਇਸ ਤਰ੍ਹਾਂ ਦਾ ਆ ਜਾਏਗਾ ਚਾਰੇ ਪਾਸੇ, ਵਿਚਕਾਰ ਇਸ ਦੇ ਇਸ ਤਰ੍ਹਾਂ ਦੀ ਲਾਈਨਿੰਗ ਆ ਜਾਂਦੀ ਹੈ। ਬਹੁਤ ਹੀ ਪਿਆਰਾ ਕਲਰ ਹੈ ਔਰ ਇਹਦੀ ਜਿਹੜੀ ਲੁੱਕ ਹੈ ਬਹੁਤ ਹੀ ਰਾਇਲ ਜਿਹੀ ਲੁੱਕ ਹੈ ਇਹ ਸੂਟ ਦੀ। ਆ ਦੇਖੋ ਇਹਦੀ ਲੁੱਕ ਇਸ ਤਰ੍ਹਾਂ। ਬਸ ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰੀ ਜਾਇਓ। ਇਹ ਸੂਟ ਵੀ ਵਿਦ ਦੁਪੱਟਾ ਰਹੂਗਾ, ਪਰ ਇਹਦਾ ਜਿਹੜਾ ਰੇਟ ਹੈ ਉਹ ਹੈਗਾ ਇੱਕ ਹਜ਼ਾਰ ਪੰਜਾਹ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਸੂਟ ਬਹੁਤ ਜ਼ਿਆਦਾ ਸੋਹਣਾ, ਖੋਲ ਕੇ ਦਿਖਾਉਂਦੇ ਆ ਤੁਹਾਨੂੰ। ਛੱਡਣ ਵਾਲਾ ਸੂਟ ਨਹੀਂ, ਜਿੰਨੇ ਵੀ ਆਪਣੇ ਸੂਟ ਨੇ ਨਾ ਅੱਜ ਦੇ, ਛੱਡਣ ਵਾਲੇ ਨਹੀਂ ਹੈਗੇ। ਆਹ ਦੇਖੋ ਜੀ, ਇਹਦੇ ਨੈਕ ਤੇ ਆ ਜਾਏਗੀ ਪੱਟੀ, ਵਰਕ ਹੋਇਆ ਹੋਇਆ, ਔਰ ਤੁਸੀਂ ਇਹਦਾ ਪ੍ਰਿੰਟ ਦੇਖੋ ਸੂਟ ਦਾ, ਕਲਰ ਇੰਨਾ ਕੁ ਪਿਆਰਾ, ਪ੍ਰਿੰਟ ਇਹਦਾ ਇੰਨਾ ਕੁ ਜ਼ਿਆਦਾ ਸੋਹਣਾ, ਬਿਲਕੁਲ ਡਿਫਰੈਂਟ ਲੁੱਕ ਹੈ। ਸਿਰਫ ਇੱਕ ਹਜ਼ਾਰ ਪੰਜਾਹ ਰੁਪਏ ਦਾ ਸੂਟ, ਸਿਰਫ ਇੱਕ ਹਜ਼ਾਰ ਪੰਜਾਹ ਦਾ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਉਹਦੇ ਵਿੱਚ ਤੁਹਾਨੂੰ ਇਹ ਮਿਲਦੀ ਆ ਬਾਟਮ, ਕੈਮਰਿਕ ਦੇ ਵਿੱਚ ਬਾਟਮ ਬਾਟਮ ਆ ਜਾਂਦੀ ਹੈ ਇਹ, ਤੇ ਦੁਪੱਟਾ ਜਿਹੜਾ ਉਹ ਵੀ ਬਹੁਤ ਜ਼ਿਆਦਾ ਸੋਹਣਾ, ਮਸਲੀਨ ਦੇ ਵਿੱਚ ਦੁਪੱਟਾ ਹੈ ਜੀ। ਬੜਾ ਹੀ ਸੋਹਣਾ ਡਿਜ਼ਾਈਨ ਹੈ। ਸੋ ਸੂਟ ਦੀ ਜਿਹੜੀ ਲੁੱਕ ਆ ਰਹੀ ਹੈ ਉਹ ਹੈਗੀ ਆ ਇਸ ਤਰ੍ਹਾਂ ਦੀ, ਬਿਲਕੁਲ ਰਾਇਲ ਲੁੱਕ ਹੈ ਇਸ ਦੀ। ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਫੈਬਰਿਕ ਹੈ ਜਿਹੜੀ ਉਹ ਵੀ ਬਹੁਤ ਜ਼ਿਆਦਾ ਸੋਹਣੀ ਆ, ਕੱਪੜਾ ਖਰਾਬ ਹੋਣ ਵਾਲਾ ਨਹੀਂ ਹੈਗਾ। ਇਹਦਾ ਪ੍ਰਿੰਟ ਹੈ ਜਿਹੜਾ ਉਹ ਵੀ ਬਿਲਕੁਲ ਖਰਾਬ ਹੋਣ ਵਾਲਾ ਨਹੀਂ ਹੈਗਾ। ਸਕਰੀਨਸ਼ਾਟ ਲੈ ਕੇ ਤੁਸੀਂ ਆਰਡਰ ਕਰ ਸਕਦੇ। ਆਹ ਵਾਲਾ ਸੂਟ ਰਹੂਗਾ ਜੀ ਖਾਦੀ ਤੇ ਵਿਦ ਦੁਪੱਟਾ ਸੂਟ ਹੈ ਇਹ ਵੀ। ਰੇਟ ਇਹਦਾ ਵੀ ਇੱਕ ਹਜ਼ਾਰ ਪੰਜਾਹ, ਆਲ ਓਵਰ ਸੂਟ ਰਹੂਗਾ। ਨੈਕ ਤੇ ਪੱਟੀ ਬਣੀ ਹੋਈ ਆ, ਪੋਟਲੀ ਬਟਨ ਲੱਗੇ ਹੋਏ ਨੇ। ਪਿਓਰ ਖਾਦੀ ਹੈ ਜੀ, ਪਿਓਰ ਖਾਦੀ ਜਿਹਨੂੰ ਕਹਿੰਦੇ ਆ। ਪਹਿਲਾਂ ਤਾਂ ਇਸ ਦਾ ਨੈਕ ਦੇਖੋ, ਪੋਟਲੀ ਬਟਨ ਔਰ ਇਹ ਸੀਕੁਐਂਸ ਵਰਕ ਹੋਇਆ ਹੋਇਆ, ਠੀਕ ਹੈ ਜੀ। ਕਲਰ ਬੜਾ ਸੋਹਣਾ ਜਿਹਾ। ਫਿਰ ਇਸ ਦੇ ਘੇਰੇ ਤੇ ਵੀ ਇਸ ਤਰ੍ਹਾਂ ਦੀ ਦੁਪੱਟੇ ਨਾਲ ਦੀ ਇਹ ਲਾਈ ਹੋਈ ਆ ਪੱਟੀ। ਇਹ ਆ ਜਾਏਗੀ ਇਸ ਤਰ੍ਹਾਂ ਦੀ ਇਸ ਦੀ ਲੁੱਕ।
ਇਹ ਨੈਕ ਆ ਗਈ ਔਰ ਇਹ ਆ ਗਿਆ ਜੀ ਘੇਰਾ, ਪੱਟੀ ਲਾ ਕੇ ਪਾਈਪਿੰਗ ਦਿੱਤੀ ਹੋਈ ਹੈ। ਇਹ ਇਸ ਦੇ ਨਾਲ ਦਾ ਮਸਲੀਨ ਦਾ, ਪਿਓਰ ਮਸਲੀਨ ਦਾ ਆ ਜਾਂਦਾ ਦੁਪੱਟਾ। ਰੇਟ ਸਿਰਫ ਇੱਕ ਹਜ਼ਾਰ ਪੰਜਾਹ। ਕਲਰ ਬੜਾ ਹੀ ਸੋਹਣਾ, ਕੱਪੜਾ ਜਿਹੜਾ ਹੁਣ ਖਾਦੀ ਖਾਦੀ ਹੋਈ ਪਈ ਆ ਸਾਰੇ ਪਾਸੇ। ਲਓ ਜੀ, ਦੁਪੱਟਾ ਚੈੱਕ ਕਰੋ ਤੁਸੀਂ। ਸੋ ਇਹਦੀ ਸੂਟ ਦੀ ਲੁੱਕ ਹੈ ਜਿਹੜੀ ਉਹ ਆਪਣੀ ਆਊਗੀ ਇਸ ਤਰ੍ਹਾਂ। ਫਟਾਫਟ ਸਕਰੀਨਸ਼ਾਟ ਲੈ ਕੇ WhatsApp ਤੇ ਆਰਡਰ ਕਰ ਦਿਓ ਜੀ। ਸਟਿਚ ਕਰਾਉਣੇ ਆ ਤਾਂ ਸਟਿਚ ਵੀ ਕਰ ਦਾਂਗੇ। ਸਿੰਪਲ ਸੂਟ ਹੈ ਤੇ ਲਾਈਨਿੰਗ ਵਗੈਰਾ ਤਾਂ ਲੱਗਣੀ ਨਹੀਂ। ਤਿੰਨ ਸੌ ਰੁਪਇਆ ਸਾਡੀ ਸਟਿਚਿੰਗ ਹੈ, ਸ਼ਿਪਿੰਗ ਬਿਲਕੁਲ ਫ੍ਰੀ ਹੈ। ਹਾਂਜੀ, ਆਹ ਵਾਲੇ ਜਿਹੜੇ ਸੂਟ ਨੇ ਇਹ ਬ੍ਰਾਂਡਿਡ ਸੂਟ ਨੇ ਇਹ ਵੀ, ਪਰ ਵਿਦਆਊਟ ਦੁਪੱਟਾ ਰਹਿਣਗੇ। ਆਹ ਵਾਲਾ ਜਿਹੜਾ ਸੂਟ ਹੈ ਆਪਣਾ, ਇਹ ਆ ਜਾਂਦਾ ਹੈ ਰਾਮਟੈਕਸ ਦਾ, ਆਲ ਓਵਰ ਸੂਟ ਹੈ, ਬੜਾ ਸੋਹਣਾ ਜਿਹਾ ਕਲਰ ਹੈ, ਬੜਾ ਸੋਹਣਾ ਜਿਹਾ ਪ੍ਰਿੰਟ ਹੈ। ਇਹ ਵਿਦਆਊਟ ਦੁਪੱਟਾ ਰਹੂਗਾ, ਪ੍ਰਿੰਟ ਬੇਹੱਦ ਸੋਹਣਾ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਦਿਓ ਜੀ। ਰੇਟ ਸਿਰਫ ਗਿਆਰਾਂ ਸੌ ਰੁਪਏ। ਸਟੈਂਪ ਮਿਲੂਗੀ ਜੀ ਤੁਹਾਨੂੰ ਰਾਮਟੈਕਸ ਦੀ ਲੱਗੀ ਹੋਈ, ਪ੍ਰੀਮੀਅਮ ਕੁਆਲਿਟੀ ਦੇ ਵਿੱਚ ਆ ਜਾਂਦਾ ਜਿਹੜਾ ਇਹ। ਆ ਲਓ ਜੀ, ਰਾਮਟੈਕਸ ਦਾ ਸੂਟ ਹੈ, ਜਿੱਥੇ ਮਰਜ਼ੀ ਪਤਾ ਕਰ ਲਿਓ, ਇਹ ਇੰਨੇ ਰੇਟ ਦੇ ਵਿੱਚ ਤੁਹਾਨੂੰ ਨਹੀਂ ਮਿਲਣਾ ਹੈਗਾ ਸੂਟ। ਆਲ ਓਵਰ ਸੂਟ ਰਹੂਗਾ ਇਹ, ਬੜਾ ਪਿਆਰਾ ਜਿਹਾ, ਬੜਾ ਮਿੱਠਾ ਜਿਹਾ ਕਲਰ ਹੈ, ਜਿਹੜਾ ਮਰਜ਼ੀ ਇਹਨੂੰ ਪਾ ਸਕਦਾ। ਅਗਰ ਤੁਸੀਂ ਦੁਪੱਟੇ ਲੈਣੇ ਆ ਤਾਂ ਦੁਪੱਟੇ ਵੀ ਆਪਣੇ ਕੋਲ ਹੈਗੇ ਨੇ, ਕੋਟਾ ਡੋਰੀਆ ਦੇ ਦੁਪੱਟੇ ਵੀ ਆਪਾਂ ਇੱਕ ਸੌ ਵੀਹ ਵੀਹ ਰੁਪਏ ਦੇ ਆਪਣੇ ਕੋਲੋਂ ਦੁਪੱਟੇ ਮਿਲਦੇ ਨੇ। ਉਹ ਦੁਪੱਟਾ ਤੁਸੀਂ, ਇਹ ਤੁਹਾਡੀ ਚੋਇਸ ਰਹੂਗੀ, ਤੁਸੀਂ ਜੇ ਦੁਪੱਟਾ ਸਾਡੇ ਤੋਂ ਲਗਵਾਉਣਾ ਵਾ ਤਾਂ ਅਸੀਂ ਦੁਪੱਟਾ ਲੈ ਕੇ ਡਾਈ ਕਰਾ ਕੇ ਉਹ ਤੁਹਾਨੂੰ ਅਸੀਂ ਨਾਲ ਲਾ ਕੇ ਦੇਵਾਂਗੇ। ਤਾਂ ਇਹ ਰੇਟ ਇਹਦਾ ਗਿਆਰਾਂ ਸੌ ਰੁਪਇਆ, ਤਾਂ ਦੋ ਸੌ ਰੁਪਇਆ ਹੋ ਜਾਏਗਾ ਉਹਦਾ ਦੁਪੱਟੇ ਦਾ। ਤੁਸੀਂ ਆਪ ਆਪਣਾ ਦੁਪੱਟਾ ਤਿਆਰ ਕਰਨਾ ਤਾਂ ਤੁਸੀਂ ਆਪ ਕਰ ਸਕਦੇ ਹੋ। ਇਹ ਜਿੰਨੇ ਵੀ ਹੁਣ ਆਪਾਂ ਸੂਟ ਦਿਖਾ ਰਹੇ ਹਾਂ, ਇਹ ਸਾਰੇ ਹੈਗੇ ਨੇ ਵਿਦਆਊਟ ਦੁਪੱਟਾ। ਇਹਦੇ ਵਿੱਚ ਹੁਣ ਇਹ ਮੈਚਿੰਗ ਆ ਗਏ ਜੀ। ਆਹ ਵਾਲਾ ਸੂਟ ਹੈ ਬੇਹੱਦ ਸੋਹਣਾ, ਇਹਦੇ ਤੇ ਆਰੀ ਵਰਕ ਹੈ ਸਾਰੇ ਸੂਟ ਤੇ, ਸ਼ਰਟ ਤੇ। ਇਹ ਸ਼ਰਟ ਆ ਜਾਂਦੀ ਹੈ, ਇਹ ਆ ਜਾਂਦੀ ਹੈ ਬਾਟਮ। ਰਹੂਗਾ ਵਿਦਆਊਟ ਦੁਪੱਟਾ ਸੂਟ। ਅਗਰ ਤੁਸੀਂ ਦੁਪੱਟੇ ਲੈਣੇ ਆ ਤਾਂ ਦੋ ਸੌ ਰੁਪਏ ਐਕਸਟਰਾ ਅਸੀਂ ਮਤਲਬ ਕਿ ਸਾਨੂੰ ਦੇ ਕੇ ਤੁਸੀਂ ਦੁਪੱਟਾ ਵੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬੇਹੱਦ ਸੋਹਣਾ ਕਲਰ ਹੈ ਔਰ ਇਹ ਹੈਗਾ ਪ੍ਰਗਤੀ ਬ੍ਰਾਂਡ ਦਾ। ਇਹਦੇ ਵਿੱਚ ਇੱਕ ਆਹ ਵਾਲਾ ਕਲਰ ਹੈ, ਇਹ ਸ਼ਰਟ ਆ ਜਾਂਦੀ ਹੈ, ਸ਼ਰਟ ਤੇ ਉਵੇਂ ਸਾਰੇ ਤੇ ਵਰਕ ਹੋਇਆ ਹੋਇਆ, ਬਹੁਤ ਹੀ ਸੋਬਰ ਜਿਹਾ ਯੂਨੀਕ ਜਿਹਾ ਸੂਟ ਹੈ। ਇਹ ਆ ਜਾਂਦੀ ਹੈ ਇਸ ਦੀ ਬਾਟਮ ਸੈਲਫ ਪ੍ਰਿੰਟ ਦੇ ਵਿੱਚ। ਬੜਾ ਪਿਆਰਾ ਜਿਹਾ ਦੋਹੇ ਸੂਟ ਨੇ ਜਿਹੜੇ ਇਹਨਾਂ ਦੇ ਬੜੇ ਪਿਆਰੇ ਜਿਹੇ ਕਲਰ ਨੇ, ਰਾਇਲ ਜਿਹੀ ਲੁੱਕ ਦੇਣ ਵਾਲੇ। ਇਹ ਸੈਲਫ ਪ੍ਰਿੰਟ ਦੇ ਵਿੱਚ ਇਹਦੀ ਬਾਟਮ ਆ ਜਾਂਦੀ ਹੈ। ਔਰ ਜਿਹੜਾ ਆ ਆ ਰਾਮਟੈਕਸ, ਇਹ ਤਾਂ ਹੁਣ ਆਪਾਂ ਨੂੰ ਪਤਾ ਹੀ ਹੈ ਜੀ, ਇਹਦਾ ਤਾਂ ਆਪਾਂ ਕੁਛ ਕਹਿ ਹੀ ਨਹੀਂ ਸਕਦੇ, ਨਾ ਇਹਦਾ ਕਲਰ ਖਰਾਬ ਹੋਣਾ, ਨਾ ਇਹ ਤੇ ਬੂਰ ਆਉਣਾ ਵਾ। ਇੱਕ ਵਾਰੀ ਸੂਟ ਬਣਾ ਲਿਆ ਤਾਂ ਆਪਣਾ। ਇਹਨਾਂ ਚੋਂ ਜਿਹੜਾ ਵੀ ਤੁਹਾਨੂੰ ਸੂਟ, ਅੱਜ ਜਿਹੜੀ ਵੀਡੀਓ ਦਿਖਾਈ ਆ, ਇਹ ਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ।